ਹੈਲੋ एਵਰੀਵਨ, ਮੈਂ ਆਸ਼ਿਮ ਮਿੱਤਲ arora classes ਦੇ ਇਸ ਆਨਲਾਈਨ ਪਲੇਟਫਾਰਮ ਤੇ ਤੁਹਾਡਾ ਸਵਾਗਤ ਕਰਦਾ ਹਾਂ। ਤਾਂ ਅੱਜ ਇੱਕ ਬੜੀ ਜ਼ਬਰਦਸਤ ਜਿਹੜੀ ਨਿਊਜ਼ ਹੈ, ਠੀਕ ਹੈ, ਜ਼ਬਰਦਸਤ ਆਪਣੇ ਲਈ ਤਾਂ ਨਹੀਂ ਹੈਗੀ, ਸਰਕਾਰ ਲਈ ਹੋਏਗੀ, ਪਰ ਆਪਣੇ ਲਈ ਤਾਂ ਮਾੜੀ ਹੈ, ਠੀਕ ਹੈ। ਤਾਂ ਅੱਜ ਆਪਾਂ ਡਿਸਕਸ ਕਰਾਂਗੇ ਕਿ ਜਿਹੜੀਆਂ Principal ਦੀਆਂ ਪੋਸਟਾਂ ਆਈਆਂ ਸੀ ਦੋ ਹਜ਼ਾਰ ਵੀਹ ਦੇ ਵਿੱਚ, ਠੀਕ ਹੈ, Principal ਦੀਆਂ ਪੋਸਟਾਂ ਆਈਆਂ ਸੀਗੀਆਂ ਦੋ ਹਜ਼ਾਰ ਵੀਹ ਤੇ ਦੋ ਹਜ਼ਾਰ ਇੱਕੀ ਦੇ ਵਿੱਚ ਦੋ ਵਾਰ ਪੋਸਟਾਂ ਆਈਆਂ ਸੀ। ਇੱਕ ਵਾਰ ਆਈਆਂ ਸੀਗੀਆਂ ਇੱਕ ਸੌ ਤਿਹੱਤਰ ਪੋਸਟਾਂ ਤੇ ਇੱਕ ਵਾਰ ਆਈਆਂ ਸੀ ਇੱਕ ਸੌ ਉੱਨੀ ਪੋਸਟਾਂ। ਦੋ ਵਾਰ ਇਹਦੀਆਂ ਵੈਕੈਂਸੀਜ਼ ਜਿਹੜੀਆਂ ਹੈਗੀਆਂ ਨਿਕਲ ਚੁੱਕੀਆਂ। ਤਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਸਮਝਾਂਗੇ ਕਿ ਉਹਦਾ ਕੀ ਬਣਿਆ, ਕੀ ਪ੍ਰੋਸੈਸ ਰਹੇਗਾ, ਹੁਣ ਜੇ ਮੈਂ ਪ੍ਰਿੰਸੀਪਲ ਬਣਨਾ ਹੈ ਤਾਂ ਕੀ ਕਰਨਾ ਪਏਗਾ। ਦੇਖੋ, ਕਾਂਗਰਸ ਟਾਈਮ ਪੀਰੀਅਡ ਤੇ, ਠੀਕ ਹੈ, ਕਾਂਗਰਸ ਦੀ ਸਰਕਾਰ ਦੇ ਵਿੱਚ ਇੱਕ ਗੱਲ ਕਹੀ ਗਈ ਸੀ ਕਿ ਹੁਣ ਹਰ ਕੋਈ ਪ੍ਰਿੰਸੀਪਲ, ਪਹਿਲਾਂ ਕੀ ਹੁੰਦਾ ਸੀ, ਪ੍ਰਿੰਸੀਪਲ ਦੀ ਪੋਸਟ ਕਿਵੇਂ ਹੁੰਦੀ ਸੀਗੀ ਕਿ ਪਹਿਲਾਂ ਬੱਚਾ ਟੀਚਰ ਲੱਗਦਾ ਸੀਗਾ, ਮਾਸਟਰ ਕੈਡਰ ਕੁਆਲੀਫਾਈ ਕਰਦਾ ਸੀਗਾ, ਫਿਰ ਐਲੀਜੀਬਿਲਟੀ ਪੂਰੀ ਕਰਨ ਤੋਂ ਬਾਅਦ ਕਾਫੀ ਉਮਰ ਤੋਂ ਬਾਅਦ ਜਾ ਕੇ ਜਿਹੜਾ ਹੈਗਾ ਪ੍ਰਿੰਸੀਪਲ ਬਣਦਾ ਸੀ। ਪਰ ਕਾਂਗਰਸ ਸਰਕਾਰ ਨੇ ਕੀ ਕਰਤਾ ਕਿ ਪੰਜਾਹ ਪਰਸੈਂਟ ਜਿਹੜਾ ਟੀਚਰ ਹੈ ਨਾ, ਪ੍ਰਿੰਸੀਪਲ ਜਿਹੜਾ ਹੈਗਾ ਨਾ, ਉਹਦੇ ਲਈ ਉਹਨਾਂ ਨੇ ਐਗਜ਼ਾਮ ਰੱਖਤਾ। ਉਹਨਾਂ ਨੇ ਪੰਜਾਹ ਪਰਸੈਂਟ ਪ੍ਰਿੰਸੀਪਲਸ ਦੀ ਪੋਸਟਾਂ ਦੇ ਲਈ ਉਹਨਾਂ ਨੇ ਐਗਜ਼ਾਮ ਰੱਖਤਾ, ਜਿਹਦੇ ਵਿੱਚ ਉਹਨਾਂ ਨੇ ਕਹਿਤਾ ਕਿ ਜੇਕਰ ਕੋਈ ਟੀਚਰ ਪੰਜ ਤੋਂ ਲੈ ਕੇ ਦਸ ਸਾਲ ਤੱਕ ਟੀਚ ਕਰ ਰਿਹਾ, ਦਸ ਸਾਲ ਹੋ ਗਏ ਸਰਕਾਰੀ ਗਵਰਨਮੈਂਟ ਸਕੂਲ ਦੇ ਵਿੱਚ ਟੀਚ ਕਰ ਰਿਹਾ ਹੈ, ਉਹ ਡਾਇਰੈਕਟ ਪੇਪਰ ਥਰੂ ਪ੍ਰਿੰਸੀਪਲ ਬਣ ਸਕਦਾ ਹੈ। ਇਹ ਗੱਲ ਹੋਈ ਦੋ ਹਜ਼ਾਰ ਵੀਹ ਦੇ ਵਿੱਚ ਇੱਕ ਸੌ ਤਿਹੱਤਰ ਪੋਸਟਾਂ ਵਾਲੀ, ਹਨਾ। ਫਿਰ ਅਗਲੇ ਵਾਰੀ ਉਹਨਾਂ ਨੇ ਕੀ ਕੀਤਾ, ਆ ਏਜ ਟਾਈਮ ਘਟਾਤਾ, ਜਿਹੜਾ ਪੰਜ ਸਾਲ ਵਾਲਾ ਸੀ ਇਹਨੂੰ ਘਟਾ ਘੱਟ ਕਰਤਾ ਕਿ ਨਹੀਂ ਜੀ, ਤੁਸੀਂ ਫਿਰ ਪੰਜਾਹ ਪਰਸੈਂਟ ਤਾਂ ਰਹੇਗਾ ਹੀ ਰਹੇਗਾ, ਨਾਲੇ ਐਕਸਪੀਰੀਅੰਸ ਵੀ ਤੁਹਾਨੂੰ ਪੰਜ ਸਾਲ ਜਾਂ ਦਸ ਸਾਲ ਦੀ ਲੋੜ ਨਹੀਂ ਹੈਗੀ, ਐਕਸਪੀਰੀਅੰਸ ਘੱਟ ਵਾਲਾ ਵੀ ਜਿਹੜਾ ਹੈਗਾ ਹੋਏਗਾ, ਤਿੰਨ ਸਾਲ ਤੋਂ ਲੈ ਕੇ ਪੰਜ ਸਾਲ ਤੱਕ ਦਾ ਐਕਸਪੀਰੀਅੰਸ ਤੁਹਾਡੇ ਕੋਲ ਹੈਗਾ ਜਾਂ ਉਸ ਤੋਂ ਵੱਧ ਐਕਸਪੀਰੀਅੰਸ ਹੈਗਾ, ਤੁਸੀਂ ਪ੍ਰਿੰਸੀਪਲ ਦੀ ਪੋਸਟਾਂ ਨੂੰ ਜਿਹੜਾ ਹੈਗਾ ਫਾਰਮ ਫਿਲ ਕਰ ਸਕਦੇ ਹੋ। ਹੋ ਗਿਆ, ਡਨ, ਠੀਕ ਹੈ, ਪੋਸਟਾਂ ਹੋ ਗਿਆ, ਪੇਪਰ ਵੀ ਇਹਨਾਂ ਨੇ ਜਿਹੜਾ ਹੈਗਾ ਲੈ ਲਿਆ, ਠੀਕ ਹੈ, ਆਹ ਤਾਂ ਰੋਲੇ ਗੋਲੇ 'ਚ ਵੀ ਰਹਿ ਗਿਆ, ਠੀਕ ਹੈ, ਉਹਦਾ ਇੱਕ ਪੇਪਰ ਉਹਨਾਂ ਨੇ ਕੰਡਕਟ ਵੀ ਕਰ ਲਿਆ, ਬੱਚਿਆਂ ਨੇ ਤਿਆਰੀ ਵੀ ਕਰ ਲਈ। ਤਾਂ ਇਹ ਚੀਜ਼ਾਂ ਲਾਸਟ ਟਾਈਮ ਦੇ ਵਿੱਚ ਚੱਲ ਰਹੀਆਂ ਸੀ ਜਦੋਂ ਕਾਂਗਰਸ ਸਰਕਾਰ ਸੀ। ਹੁਣ ਆ ਗਈ ਆਪਣੀ ਨਵੀਂ ਸਰਕਾਰ, ਹਨਾ, ਉਹਨਾਂ ਦੇ ਟਾਈਮ ਪੀਰੀਅਡ ਤੇ ਫੇਰ ਕੁਝ ਨਹੀਂ ਹੋਇਆ, ਫੇਰ ਕਿਸੇ ਚੀਜ਼ ਨੂੰ ਲੈ ਕੇ ਕੁਝ ਨਹੀਂ ਹੋਇਆ। ਤਾਂ ਲਾਸਟ ਮੈਨੂੰ ਥੋੜੇ ਦਿਨ ਪਹਿਲਾਂ ਇੱਕ ਆ ਪੇਜ ਦੇਖਣ ਨੂੰ ਮਿਲਿਆ ਸੀਗਾ, ਜਿਹਦੇ ਵਿੱਚ ਤੁਸੀਂ ਸਾਫ਼ ਦੇਖ ਰਹੇ ਹੋ ਲਿਖਿਆ ਹੋਇਆ ਹੈ ਕਿ ਸੂਬੇ ਦੇ ਸਕੂਲਾਂ ਦੇ ਵਿੱਚ ਪੰਜ ਸੌ ਨਵੇਂ ਪ੍ਰਿੰਸੀਪਲਾਂ ਦੀ ਭਰਤੀ। ਤਾਂ ਯਾਰ ਲੋਕਾਂ ਦੇ ਦਿਮਾਗ ਦੇ ਵਿੱਚ ਇੱਕ ਕੁਐਸਚਨ ਅਰਾਈਜ਼ ਹੋ ਰਿਹਾ ਸੀ ਕਿ ਯਾਰ ਤੁਸੀਂ ਪੁਰਾਣੇ ਤਾਂ ਹਜੇ ਲਾਏ ਨਹੀਂ ਜੀ, ਠੀਕ ਹੈ ਨਾ, ਪੁਰਾਣੇ ਤਾਂ ਤੁਸੀਂ ਹਜੇ ਪ੍ਰਿੰਸੀਪਲ ਲਗਾਏ ਨਹੀਂ, ਦੋ ਪੋਸਟਾਂ ਸਾਡੀਆਂ ਆਲਰੇਡੀ ਚੱਲ ਰਹੀਆਂ, ਤਾਂ ਨਵੀਂ ਭਰਤੀ ਕਿੱਥੋਂ ਆ ਜਾਊਗੀ, ਤਾਂ ਨਵੀਂ ਭਰਤੀ ਕਿੱਥੋਂ ਆ ਜਾਊ। ਪਹਿਲਾਂ ਨਾ ਜਿਹੜੇ ਬੱਚਿਆਂ ਨੇ ਕੋਈ ਵੀ ਤਰ੍ਹਾਂ ਦੀ ਇਨਫੋਰਮੇਸ਼ਨ ਲੈਣੀ ਹੈ, ਆਪਣਾ ਟੈਲੀਗ੍ਰਾਮ ਚੈਨਲ ਜੁਆਇਨ ਕਰ ਲਓ, ਤੇ ਜੇ ਕਿਸੇ ਨੇ ਅਰੋੜਾ ਕਲਾਸਿਸ ਤੋਂ ਕੋਈ ਬੈਚ ਪਰਚੇਜ਼ ਕਰਨਾ ਹੈ, ਇਸ ਕੂਪਨ ਕੋਡ ਤੇ ਕਰ ਲਓ, ਠੀਕ ਹੈ, ਕਿਸੇ ਵੀ ਚੀਜ਼ ਦਾ। ਹੁਣ ਆਪਾਂ ਇਹਨੂੰ ਪੜ੍ਹਦੇ ਹਾਂ। ਤਾਂ ਇਹਦੇ ਵਿੱਚ ਉਹਨਾਂ ਨੇ ਕੀ ਕਿਹਾ ਕਿ ਜਿਹੜੀ ਦੋ ਹਜ਼ਾਰ ਅਠਾਰਾਂ ਦੇ ਵਿੱਚ ਕਾਂਗਰਸ ਸਰਕਾਰ ਨੇ ਨਿਯਮ ਬਣਾਏ ਸੀ ਕਿ ਉਹਨਾਂ ਨੇ ਕਿਹਾ ਸੀਗਾ ਕਿ ਪੰਜਾਹ ਪਰਸੈਂਟ ਜਿਹੜਾ ਬੱਚਾ ਹੈਗਾ, ਪੰਜਾਹ ਪਰਸੈਂਟ ਬੱਚਾ ਪੇਪਰ ਦੇ ਕੇ ਕੁਆਲੀਫਾਈ ਕਰੇਗਾ, ਉਹ ਹੁਣ ਪੰਜਾਹ ਵਾਲਾ ਕੈਟਾਗਰੀ ਘਟਾ ਕੇ ਵਧਾ ਕੇ ਕਿੰਨੀ ਕਰ ਦਿੱਤੀ ਉਹਨਾਂ ਨੇ, ਪਚੱਤਰ, ਘਟਾ ਕੇ ਕਿੰਨੀ ਕਰਤੀ, ਪਚੱਤਰ, ਕਿ ਪਚੱਤਰ ਪਰਸੈਂਟ ਜਿਹੜੇ ਲੋਕ ਹੈ ਉਹ ਕਿਵੇਂ ਲੱਗਣਗੇ ਪ੍ਰਿੰਸੀਪਲ, ਪ੍ਰਮੋਸ਼ਨ ਨਾਲ ਲੱਗਣਗੇ। ਪਚੱਤਰ ਕੈਟਾਗਰੀ ਕਿਹਦੀ ਕਰਤੀ, ਪ੍ਰਮੋਸ਼ਨ, ਮਤਲਬ ਹੁਣ ਪੜ੍ਹ ਕੇ ਲੱਗਣ ਵਾਲੇ ਬੱਚੇ ਕਿੰਨੇ ਰਹਿ ਗਏ, ਪੱਚੀ ਪਰਸੈਂਟ ਜਿਹੜਾ ਬੱਚਾ ਹੈ।
ਪੱਚੀ ਪਰਸੈਂਟ ਜਿਹੜਾ ਬੱਚਾ ਹੈਗਾ ਉਹ ਕਿਵੇਂ ਲੱਗੇਗਾ? ਐਗਜ਼ਾਮ ਦੇ ਥਰੂ ਲੱਗੇਗਾ, ਠੀਕ ਹੈ। ਚਲੋ ਠੀਕ ਹੈ ਜੀ, ਤਾਂ ਆਪਾਂ ਨੂੰ ਫਿਰ ਇੱਕ ਹੌਸਲਾ ਜਿਹਾ ਹੋ ਗਿਆ ਕਿ ਚਲੋ ਫਿਰ ਵੀ ਚਲੋ ਆਪਾਂ ਲਾਈਏ ਪੰਜ ਸੌ ਦੇ ਵਿੱਚੋਂ ਪੰਜ ਸੌ ਦਾ ਚਾਰ ਨਾ ਕਰੀਏ ਤਾਂ ਕਿੰਨਾ ਆ ਗਿਆ? ਇੱਕ ਦੋ ਪੱਚੀ, ਇੱਕ ਸੌ ਪੱਚੀ ਜਵਾਕ ਜਿਹੜੇ ਹੈਗੇ ਆ। ਮਤਲਬ ਇਹਦਾ ਮਤਲਬ ਇਹ ਉਮੀਦ ਬਣ ਗਈ। ਹੁਣ ਬੱਚੇ ਤਾਂ ਲੋਕਾਂ ਨੇ ਨਾ ਇਹ ਗੱਲ ਪੂਰੀ ਪੜ੍ਹੀ ਨਹੀਂ, ਠੀਕ ਹੈ, ਪੂਰੀ ਗੱਲ ਪੜ੍ਹੀ ਨਹੀਂ। ਉਹਨਾਂ ਨੇ ਕਹਿਤਾ ਜੀ ਪੰਜ ਸੌ ਨਵੇਂ ਪ੍ਰਿੰਸੀਪਲ ਹੈ ਤਾਂ ਨਵੇਂ ਭਰਤੀ ਕਰਨੇ ਹੈ, ਤਾਂ ਸਾਰਿਆਂ ਦੀ ਕੀ ਹੋਏਗੀ? ਪ੍ਰਮੋਸ਼ਨ। ਪ੍ਰਮੋਸ਼ਨ ਨਹੀਂ ਹੋਏਗੀ ਸਾਰਿਆਂ ਦੀ, ਪਚੱਤਰ ਪਰਸੈਂਟ ਲੋਕ ਬੱਚਿਆਂ ਦੀ, ਪਚੱਤਰ ਪਰਸੈਂਟ ਟੀਚਰਸ ਦੀ ਉਹਨਾਂ ਨੇ ਕਹਿਤਾ ਪ੍ਰਮੋਸ਼ਨ ਹੋਏਗੀ, ਪਰ ਹਜੇ ਵੀ ਪੱਚੀ ਪਰਸੈਂਟ ਜਿਹੜੇ ਪ੍ਰਿੰਸੀਪਲਸ ਹੈ ਉਹ ਕਿਵੇਂ ਲੱਗਣਗੇ? ਕਿਵੇਂ ਲੱਗਣਗੇ? ਉਹ ਲੱਗਣਗੇ ਪੇਪਰ ਥਰੂ, ਸਮਝ ਗਏ? ਤਾਂ ਉਹਦਾ ਹਿਸਾਬ ਨਾਲ ਆਪਣੀਆਂ ਪੋਸਟਾਂ ਬਣਦੀਆਂ ਸੀ ਇੱਕ ਸੌ ਪੱਚੀ, ਪਰ ਹਜੇ ਵੀ ਲੋਕਾਂ ਨੇ ਤਿਆਰੀ ਸ਼ੁਰੂ ਨਹੀਂ ਕੀਤੀ, ਕਿਉਂਕਿ ਉਹਨਾਂ ਦੇ ਦਿਮਾਗ ਦੇ ਵਿੱਚ ਕੁਐਸਚਨ ਅਰਾਈਜ਼ ਕਿਹੜਾ ਹੋ ਰਿਹਾ ਸੀਗਾ? ਇਹੀ ਹੋ ਰਿਹਾ ਸੀਗਾ ਕਿ ਜਦੋਂ ਹਜੇ ਤੱਕ ਪਿਛਲੀਆਂ ਪ੍ਰਿੰਸੀਪਲ ਇੱਕ ਸੌ ਤਿਹੱਤਰ ਤੇ ਇੱਕ ਸੌ ਉੱਨੀ ਦਾ ਕੁਝ ਨਹੀਂ ਬਣਿਆ ਤਾਂ ਸਾਡਾ ਕੀ ਬਣਨਾ ਹੈ, ਸਾਡਾ ਕੀ ਬਣਨਾ ਹੈ, ਅਸੀਂ ਕੀ ਕਰਾਂਗੇ, ਅਸੀਂ ਪੜ੍ਹ ਕੇ ਕੀ ਕਰਾਂਗੇ, ਤਿਆਰੀ ਕਰਕੇ ਕੀ ਕਰਾਂਗੇ। ਤਾਂ ਆਹ ਲਾਸਟ ਇੱਕ ਕੱਲ ਮੈਨੂੰ ਹੋਰ ਨੋਟੀਫਿਕੇਸ਼ਨ ਮਿਲ ਗਈ, ਠੀਕ ਹੈ, ਜਿਨੇ ਕਾਫੀ ਗੱਲਾਂ ਨੂੰ ਕਲੀਅਰ ਕਰਤਾ, ਜਿਨ੍ਹਾਂ ਨੇ ਕਾਫੀ ਗੱਲਾਂ ਨੂੰ ਕੀ ਕਰਤਾ? ਕਲੀਅਰ ਕਰਤਾ। ਉਮੀਦ ਹੈ ਤੁਹਾਨੂੰ ਦਿਖਾਈ ਦੇ ਰਿਹਾ ਹੋਵੇਗਾ, ਠੀਕ ਹੈ। ਮੈਂ ਥੋੜੀ ਜਿਹੀ ਇਹਦੀ ਬ੍ਰਾਈਟਨੈਸ ਵੀ ਘੱਟ ਕਰ ਦੇਣਾ ਤਾਂ ਕਿ ਤੁਸੀਂ ਜਿਹੜਾ ਹੈਗਾ ਇਹਨੂੰ ਆਰਾਮ ਨਾਲ ਦੇਖ ਸਕੋ। ਦੇਖੋ, ਤੁਹਾਨੂੰ ਹੁਣ ਦਿਖਾਈ ਦੇ ਰਿਹਾ। ਤਾਂ ਇਹਦੇ ਵਿੱਚ ਦੇਖੋ ਕੀ ਕਹਿੰਦੇ ਉਹ, ਕਹਿੰਦੇ ਸੇਵਾ ਵਿਖੇ ਸਕੱਤਰ ਪੰਜਾਬ ਲੋਕ ਸੇਵਾ ਕਮਿਸ਼ਨ ਪਟਿਆਲਾ ਚੰਡੀਗੜ੍ਹ ਬਾਰਾਂ ਪੰਜ, ਕਹਿੰਦੇ ਪ੍ਰਿੰਸੀਪਲ ਕੈਡਰ, ਵਿਸ਼ਾ ਕੀ ਹੈ? ਪ੍ਰਿੰਸੀਪਲ ਕੈਡਰ ਦੀਆਂ ਇੱਕ ਸੌ ਤਿਹੱਤਰ, ਜਿਹੜੀ ਇੱਕ ਸੌ ਤਿਹੱਤਰ ਪੋਸਟਾਂ ਆਈਆਂ ਸੀ ਪਲੱਸ ਜਿਹੜੀਆਂ ਇੱਕ ਸੌ ਉੱਨੀ ਪੋਸਟਾਂ, ਮਤਲਬ ਟੋਟਲ ਪੋਸਟਾਂ ਕਿੰਨੀਆਂ ਸੀ? ਦੋ ਸੌ ਬਾਨਵੇਂ ਪੋਸਟਾਂ, ਜਿਹੜੀ ਮਿਤੀ ਬਾਈ ਦਸ ਦੋ ਹਜ਼ਾਰ ਵੀਹ ਤੇ ਬਾਰਾਂ ਸੱਤ ਦੋ ਹਜ਼ਾਰ ਇੱਕੀ ਰਾਹੀਂ ਦਿੱਤੇ ਗਏ ਇਸ਼ਤਿਹਾਰ ਜਿਹੜਾ ਹੈਗਾ ਉਹ ਅਸੀਂ ਕੀ ਕਰਦੇ ਹਾਂ? ਵਾਪਸ ਲੈਂਦੇ ਹਾਂ। ਕਹਿੰਦੇ ਭਾਈ ਗਲਤੀ ਹੋ ਗਈ, ਅਸੀਂ ਇਸ਼ਤਿਹਾਰ ਕੱਢਤਾ, ਗਲਤੀ ਹੋ ਗਈ, ਅਸੀਂ ਉਸ ਇਸ਼ਤਿਹਾਰ ਨੂੰ, ਉਸ ਚੀਜ਼ ਨੂੰ ਕੀ ਕਰਦੇ ਹਾਂ? ਵਾਪਿਸ ਲੈਂਦੇ ਹਾਂ। ਮਤਲਬ ਜਿਹੜੀ ਇਹ ਨੋਟੀਫਿਕੇਸ਼ਨ ਸੀਗੀਆਂ, ਇਹ ਨੋਟੀਫਿਕੇਸ਼ਨ ਕੀ ਕਰਤੀਆਂ? ਖਾਰਿਜ ਕਰਤੀਆਂ, ਠੀਕ ਹੈ। ਇਹਦਾ ਮਤਲਬ ਹੁਣ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਇਹ ਉਮੀਦ ਆਉਣ ਲੱਗੀ ਕਿ ਜਿਹੜੇ ਪਿੱਛੇ ਜੇ ਖਬਰ ਆਈ ਸੀ, ਪਿੱਛੇ ਜੇ ਗੱਲ ਕੀਤੀ ਗਈ ਸੀ ਕਿ ਪੰਜ ਸੌ ਨਵੇਂ ਪ੍ਰਿੰਸੀਪਲ ਭਰਤੀ ਕੀਤੇ ਜਾਣਗੇ, ਤਾਂ ਉੱਥੋਂ ਹੁਣ ਇਹ ਲੱਗਣ ਲੱਗ ਗਿਆ ਕਿ ਨਵੀਆਂ ਪੰਜ ਸੌ ਪੋਸਟਾਂ ਆਉਣਗੀਆਂ, ਜਿਹਦੇ ਵਿੱਚੋਂ ਜਿਹਦੇ ਵਿੱਚੋਂ ਪਚੱਤਰ ਪਰਸੈਂਟ ਮਤਲਬ ਤਿੰਨ ਸੌ ਪਚੱਤਰ ਟੀਚਰ ਜਿਹੜੇ ਹੈਗੇ ਆ ਉਹ ਪ੍ਰਮੋਟ ਹੋਣਗੇ ਐਜ਼ ਅ ਪ੍ਰਿੰਸੀਪਲ, ਜਿਨ੍ਹਾਂ ਨੇ ਆਪਣਾ ਐਕਸਪੀਰੀਅੰਸ ਆਪਣਾ ਪੂਰਾ ਕਰ ਲਿਆ। ਤੇ ਇਹਨਾਂ ਵਿੱਚੋਂ ਇੱਕ ਸੌ ਪੱਚੀ ਟੀਚਰ, ਠੀਕ ਹੈ, ਇਹ ਕਿਵੇਂ ਲੱਗ ਸਕਦੇ ਹੈ? ਇਹ ਲੱਗ ਸਕਦੇ ਹੈ ਪੇਪਰ ਦੇ ਥਰੂ। ਇਹਨਾਂ ਦਾ ਹੋ ਸਕਦਾ ਹੈ ਕਿ ਕੀ ਲਿਆ ਜਾਵੇ? ਐਗਜ਼ਾਮ ਲਿਆ ਜਾਵੇ। ਤਾਂ ਭਾਈ ਜੇਕਰ ਤੁਸੀਂ ਵੀ ਸਰਕਾਰੀ ਨੌਕਰੀ ਦੇ ਵਿੱਚ ਹੋ, ਜੇਕਰ ਤੁਸੀਂ ਵੀ ਸਰਕਾਰੀ ਟੀਚਰ ਬਣਨਾ, ਟੀਚਰ ਆਲਰੇਡੀ ਹੋ, ਠੀਕ ਹੈ, ਯਾਦ ਰੱਖਿਓ ਪ੍ਰਾਈਵੇਟ ਜਾਂ ਕੋਈ ਵੀ ਬੱਚਾ ਨਹੀਂ ਇਹਨੂੰ ਦੇ ਸਕਦਾ। ਇਹਦੇ ਲਈ ਤੁਹਾਡਾ ਗਵਰਨਮੈਂਟ ਦਾ ਰੂਲਸ ਐਂਡ ਰੈਗੂਲੇਸ਼ਨ ਤੁਹਾਨੂੰ ਜਲਦੀ ਆ ਜਾਣਗੇ ਕਿ ਇਸ ਵਾਰ ਏਜ ਕ੍ਰਾਈਟੇਰੀਆ ਕੀ ਰੱਖਦੇ, ਸੌਰੀ ਐਕਸਪੀਰੀਅੰਸ ਕ੍ਰਾਈਟੇਰੀਆ ਕੀ ਰੱਖਦੇ ਆ, ਪੰਜ ਸਾਲ ਰੱਖਦੇ ਆ, ਤਿੰਨ ਸਾਲ ਰੱਖਦੇ ਆ, ਦਸ ਸਾਲ ਰੱਖਦੇ ਆ, ਕੀ ਹੋਏਗਾ ਜਲਦੀ ਤੁਹਾਨੂੰ ਪਤਾ ਲੱਗ ਜਾਏਗਾ। ਪਰ ਇਹ ਕਨਫਰਮੇਸ਼ਨ ਕਾਫੀ ਹੱਦ ਤੱਕ ਸਹੀ ਲੱਗ ਰਹੀ ਹੈ ਕਿ ਇੱਕ ਸੌ ਪੱਚੀ ਪ੍ਰਿੰਸੀਪਲ ਦੀ ਪੋਸਟਾਂ ਦੇ ਲਈ ਪੇਪਰ ਹੋ ਸਕਦਾ ਹੈ ਤੇ ਇਸ ਵਾਰ ਜੇ ਪੇਪਰ ਹੋਇਆ ਤਾਂ ਇਸ ਵਾਰ ਉਹਨੂੰ ਇੰਪਲੀਮੈਂਟ ਵੀ ਕੀਤਾ ਜਾਏਗਾ। ਮੈਂ ਦੁਬਾਰਾ ਤੋਂ ਬ੍ਰਾਈਟਨੈਸ ਸੈੱਟ ਕਰ ਦੇਣਾ। ਉਮੀਦ ਹੈ ਤੁਸੀਂ ਇਸ ਚੀਜ਼ ਨੂੰ ਪੜ੍ਹ ਲਿਆ ਹੋਵੇਗਾ, ਠੀਕ ਹੈ, ਤੁਹਾਨੂੰ ਦਿਖਾਈ ਦੇ ਗਿਆ ਹੋਵੇਗਾ, ਸਾਰਾ ਪੜ੍ਹ ਲਿਆ ਹੋਵੇਗਾ। ਇਹ ਇਸ਼ਤਿਹਾਰ ਜਿਹੜਾ ਹੈਗਾ, ਜਿਹੜਾ ਇਹ ਵਾਲਾ ਨੋਟੀਫਿਕੇਸ਼ਨ ਹੈ, ਜੇ ਤੁਸੀਂ ਇਹਨੂੰ ਲੈਣਾ ਚਾਹੁੰਦੇ ਹੋ ਤਾਂ ਆਪਣਾ ਟੈਲੀਗ੍ਰਾਮ ਗਰੁੱਪ ਬਣਿਆ ਹੋਇਆ ਹੈ, ਆਪਣਾ ਇੱਕ ਟੈਲੀਗ੍ਰਾਮ ਗਰੁੱਪ ਬਣਿਆ ਹੋਇਆ ਜਿਹਦਾ ਨਾਮ ਹੈ Psychology with Ashim Sir, Psychology with Ashim Sir, ਤੁਸੀਂ ਇੱਥੋਂ ਲੈ ਸਕਦੇ ਹੋ, ਠੀਕ ਹੈ। ਨਾਲ ਹੁਣ ਮੈਂ ਨਵੀਂ ਗੱਲ ਦੱਸਾਂ, ਹੁਣ ਜੇ ਮੰਨ ਲਓ ਉਹਨਾਂ ਨੇ ਕਹਿਤਾ ਕਿ ਇੱਕ ਸੌ ਪੱਚੀ ਪੋਸਟਾਂ ਆਉਣਗੀਆਂ, ਤਾਂ ਮੈਂ ਲਾਸਟ ਸਿਲੇਬਸ ਦੇ ਅਕੋਰਡਿੰਗ ਤੁਹਾਨੂੰ ਦੱਸ ਰਿਹਾ, ਮੈਂ ਲਾਸਟ ਸਿਲੇਬਸ ਦੇ ਅਕੋਰਡਿੰਗ ਮੈਂ ਤੁਹਾਨੂੰ ਜਿਹੜਾ ਹੈਗਾ ਦੱਸਣਾ ਚਾਹੁੰਦਾ ਹੈ ਕਿ ਇਹਦੇ ਵਿੱਚ ਕੀ ਸੀਗਾ। ਚਾਰ ਸੌ ਮਾਰਕਸ ਦੀ ਕੀ ਆਣੀ ਹੈ ਤੁਹਾਨੂੰ? ਸਾਈਕੋਲੋਜੀ ਆਣੀ ਹੈ। ਕੀ ਆਣੀ ਹੈ? ਚਾਰ ਸੌ ਮਾਰਕਸ ਦੀ ਸਾਈਕੋਲੋਜੀ ਆਣੀ ਹੈ। ਚਾਲੀ ਮਾਰਕਸ ਦਾ ਜਿਹੜਾ ਉਹਨਾਂ ਨੇ ਕੀ ਰੱਖਿਆ ਸੀਗਾ? ਕਰੰਟ ਅਫੇਅਰ ਵਾਲਾ ਪਾਰਟ ਰੱਖਿਆ ਸੀ। ਚਾਲੀ ਮਾਰਕਸ ਦਾ ਉਹਨਾਂ ਨੇ ਕੀ ਰੱਖਿਆ ਸੀਗਾ? ਰੀਜ਼ਨਿੰਗ ਰੱਖਿਆ ਸੀਗਾ। ਤਾਂ ਚਾਰ ਸੌ ਅੱਸੀ ਨੰਬਰ ਦਾ ਤੁਹਾਡਾ ਪੇਪਰ ਹੈ, ਪਲੱਸ ਸੱਠ ਮਾਰਕਸ ਦੀ ਤੁਹਾਡੀ ਕੀ ਰੱਖੀ ਹੈ ਭਾਈ? ਇੰਟਰਵਿਊ ਰੱਖੀ ਹੈ। ਕੀ ਰੱਖੀ ਤੁਹਾਡੀ? ਸੱਠ ਮਾਰਕਸ ਦੀ ਇੰਟਰਵਿਊ ਰੱਖੀ ਹੈ। ਮਤਲਬ ਟੋਟਲ ਤੁਹਾਡੇ ਜਿਹੜੇ ਨੰਬਰ ਲੱਗਣੇ ਸੀਗੇ ਉਹ ਸੀਗੇ ਪੰਜ ਸੌ ਚਾਲੀ ਵਿੱਚੋਂ। ਤਾਂ ਜਿਹੜੇ ਵੀ ਬੱਚੇ ਭਾਈ ਸਾਈਕੋ ਕਰਨਾ ਚਾਹੁੰਦੇ ਨੇ, ਸਾਈਕੋ ਕਰਨਾ ਚਾਹੁੰਦੇ ਨੇ, ਕਰ ਰਹੇ ਨੇ, ਉਹ ਜੁੜ ਸਕਦੇ ਨੇ। P P S C ਦਾ ਬਹੁਤ ਜਲਦ ਬੈਚ ਜਿਹੜਾ ਹੈਗਾ ਲਾਂਚ ਵੀ ਕੀਤਾ ਜਾਏਗਾ। ਬਸ ਉਮੀਦ ਹੈ ਕਿ ਜਲਦੀ ਜਲਦੀ ਨੋਟੀਫਿਕੇਸ਼ਨ ਆ ਜਾਏ। ਪਹਿਲਾਂ ਜਿਵੇਂ ਨੋਟੀਫਿਕੇਸ਼ਨ ਆ ਜਾਏਗੀ, ਆਪਾਂ ਨਾਲ ਦੀ ਨਾਲ ਤੁਹਾਨੂੰ ਬੈਚ ਕਰਾਂਗੇ ਤੇ ਸਾਰਾ ਹੈ ਉਹਦੇ ਵਿੱਚ ਕੀ? ਸਾਰੀ ਸਾਰੀ ਸਾਈਕੋ ਹੈ। ਯਾਦ ਰੱਖਿਓ, ਇਹ ਸਿਰਫ ਮਾਸਟਰ ਕੈਡਰ ਟੀਚਰਸ ਦੇ ਲਈ ਹੈ ਜਿਹੜੇ ਆਲਰੇਡੀ ਗਵਰਨਮੈਂਟ ਜੌਬ ਦੇ ਵਿੱਚ ਹੈਗੇ ਆ। ਕਿਹੜੀ ਪੋਸਟ ਤੇ? ਮਾਸਟਰ ਕੈਡਰ। ਜਿਹੜੇ ਟੀਚਰ ਈਟੀਟੀ ਕੈਡਰ ਦੇ ਬੇਸ ਤੇ ਲੱਗੇ ਹੋਏ ਹੈ, ਜਿਹੜੇ ਟੀਚਰ ਈਟੀਟੀ ਕਰਕੇ ਟੀਚਰ ਲੱਗੇ ਹੋਏ ਹੈ, ਉਹਨਾਂ ਦੇ ਪ੍ਰਿੰਸੀਪਲਸ ਨਹੀਂ ਹੁੰਦੇ। ਉਹਨਾਂ ਦੇ ਕਿਹੜੀ ਹੁੰਦੀ ਹੈ ਪੋਸਟ? ਹੈੱਡ ਟੀਚਰ ਦੀ ਹੁੰਦੀ ਹੈ ਜਾਂ ਸੀਐਚਟੀ ਹੁੰਦੀ ਹੈ, ਸੈਂਟਰਲ ਹੈੱਡ ਟੀਚਰ ਦੀ ਹੁੰਦੀ ਹੈ ਜਾਂ ਬੀਪੀਓ ਦੀ ਪੋਸਟ ਹੁੰਦੀ ਹੈ, ਠੀਕ ਹੈ। ਇਹਦੀ ਵੀ ਲਾਸਟ ਵਾਰ ਜਿਹੜੀ ਵੈਕੈਂਸੀ ਆਈ ਸੀ ਉਹਦੇ ਵਿੱਚ ਉਹਦੇ ਵਿੱਚੋਂ ਜਿਹੜਾ ਹੈਗਾ ਸਾਰੇ ਲਗਭਗ ਬੜੇ ਬੱਚਿਆਂ ਨੇ ਜਿਹੜਾ ਹੈਗਾ ਆਪਣਾ ਲੈ ਲਿਆ। ਤੇ ਜਿਹੜੇ ਬੱਚੇ ਕੰਟਰੈਕਚੁਅਲ ਬੇਸ ਤੇ, ਕਈ ਟੀਚਰਸ ਹੈ ਨਾ, ਜਿਵੇਂ ਮੈਰੀਟੋਰੀਅਸ ਦੇ ਵਿੱਚ ਕਈ ਕੰਟਰੈਕਚੁਅਲ ਬੇਸ ਤੇ ਲੱਗੇ ਹੋਏ ਆ ਟੀਚਰਸ, ਕਈ ਟੀਚਰ ਕਿਸੇ ਨਾ ਕਿਸੇ, ਜਿਵੇਂ ਪਹਿਲਾਂ ਐਸਐਸਏ ਅੰਡਰ ਸੀ, ਚਲੋ ਹੁਣ ਤਾਂ ਉਹਨਾਂ ਨੂੰ ਰੈਗੂਲਰ ਕਰਤਾ, ਸਮਗਰ ਅੰਡਰ ਸੀ, ਉਹ ਵਾਲੇ ਟੀਚਰਸ, ਉਹ ਸਾਰੇ ਟੀਚਰਸ ਵੀ ਜੇ ਡਿਪਾਰਟਮੈਂਟ ਦੇ ਵਿੱਚ ਆਉਣਾ ਚਾਹੁੰਦੇ ਨੇ, ਉਹਨਾਂ ਦੇ ਲਈ ਆ ਬਹੁਤ ਵਧੀਆ ਮੌਕਾ ਹੈ ਕਿ ਪ੍ਰਿੰਸੀਪਲ ਦੀਆਂ ਜੇ ਪੋਸਟਾਂ ਆ ਰਹੀਆਂ, ਭਾਵੇਂ ਤੁਸੀਂ ਕੰਟਰੈਕਟ ਬੇਸ ਤੇ ਹੋ, ਤੁਹਾਡਾ ਐਕਸਪੀਰੀਅੰਸ ਜਿਹੜਾ ਹੈਗਾ ਕੰਸੀਡਰ ਕੀਤਾ ਜਾਏਗਾ ਤੇ ਡਾਇਰੈਕਟਲੀ ਤੁਸੀਂ ਪ੍ਰਿੰਸੀਪਲ ਦੀ ਪੋਸਟ ਜਿਹੜਾ ਹੈਗਾ ਭਰ ਸਕਦੇ ਹੋ। ਤਾਂ ਬਾਕੀ ਜਿਵੇਂ ਜਾਣਕਾਰੀ ਕੋਈ ਨਵੀਂ ਮਿਲੇਗੀ, ਤੁਹਾਨੂੰ ਉਹ ਇਨਫੋਰਮੇਸ਼ਨ ਤੁਹਾਡੇ ਤੱਕ ਬਹੁਤ ਜਲਦ ਪਹੁੰਚਾ ਦਿੱਤੀ ਜਾਏਗੀ। ਤਾਂ ਕਿਸੇ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਤੁਹਾਡਾ ਉਹ ਹਰ ਇੱਕ ਫਰੈਂਡ ਜਿਹੜਾ ਗਵਰਨਮੈਂਟ ਸਕੂਲ ਦੇ ਵਿੱਚ ਪੜ੍ਹਾ ਰਿਹਾ ਹੈ ਤੇ ਪ੍ਰਿੰਸੀਪਲ ਜਾਂ ਐਚਟੀ ਜਾਂ ਸੀਐਚਟੀ ਦੇਖਣ ਦਾ ਸੁਪਨਾ ਦੇਖ ਰਿਹਾ ਹੈ, ਉਹ ਵੀ ਇਸ ਦੇ ਨਾਲ ਜਿਹੜਾ ਹੈਗਾ ਆਪਣੀ ਪ੍ਰੈਪਰੇਸ਼ਨ ਅੱਜ ਤੋਂ ਹੀ ਸ਼ੁਰੂ ਕਰ ਸਕੇ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਮਿਲਦੇ ਹਾਂ ਅਗਲੀ ਜਾਣਕਾਰੀ ਨਾਲ। ਧੰਨਵਾਦ।